ਹਾਂਜੀ, ਕੀ ਨਾਮ ਤੁਹਾਡਾ ਜੀ?
ਸਤੀਸ਼ ਕੁਮਾਰ ਜੈਨ ਜੀ।
ਦੱਸੋ ਜੀ, ਤੁਸੀਂ ਕਾਹਦਾ ਕੰਮ ਹੈ ਜੀ?
ਅਸੀਂ ਵਪਾਰੀ ਹਾਂ ਜੀ, ਭਾਂਡਿਆਂ ਦਾ ਵਪਾਰ ਕਰਦੇ ਹਾਂ ਜੀ।
ਕੀ ਹੋਇਆ ਤੁਹਾਡੇ ਨਾਲ ਅੱਜ?
ਅੱਜ ਮੈਂ ਇੱਥੇ ਕੰਮ ਚੱਲਿਆ ਸੀਗਾ ਆਪਣਾ ਹਸਪੀਟਲ ਸਾਈਡ ਤੇ, ਤੇ ਉੱਥੇ ਮੈਨੂੰ ਜਾਣ ਲੱਗੇ ਇੱਕ ਰੈੱਡ ਲਾਈਟ ਆਈ। ਰੈੱਡ ਲਾਈਟ ਦੇ ਉੱਤੇ ਇੱਕ ਸੰਤ ਟਾਈਪ ਬੰਦਾ ਮਿਲਿਆ, ਨੀਲੇ ਕੱਪੜੇ ਪਾਏ ਸੀ, ਨੀਲੀ ਪੱਗ ਬੰਨੀ ਸੀ ਉਹਦੇ। ਮੇਰੀ ਵਿੰਡੋ ਲੌਕ ਕੀਤੀ, ਲੌਕ ਕਰਕੇ ਤੇ ਮੈਨੂੰ ਕਹਿੰਦਾ, ਉਹ ਕਹਿੰਦਾ ਇੱਥੇ ਸ਼ਾਇਦ ਬਠਿੰਡਾ ਹੈ। ਮੈਂ ਕਿਹਾ ਹਾਂਜੀ। ਤੇ ਕਹਿੰਦਾ ਇੱਥੇ ਪੂਰੀ ਵਾਲੇ ਬਾਬੇ ਦਾ ਕੋਈ ਉੱਥੇ ਜਗ੍ਹਾ ਬਣੀ ਹੋਈ ਹੈ। ਮੈਂ ਕਿਹਾ ਆਪਾਂ ਨੂੰ ਜਾਣਕਾਰੀ ਨਹੀਂ। ਇੰਨੇ ਚ ਹਰੀ ਬੱਤੀ ਹੋ ਗਈ, ਆਪਾਂ ਅੱਗੇ ਨਿਕਲ ਗਏ। ਅੱਗੇ ਜਾ ਕੇ ਆਪਾਂ ਵਾਪਸ ਕਰ ਯੂਟਰਨ ਲੈ ਕੇ ਵਾਪਸ ਆਇਆ। ਗੱਡੀ ਵਾਸ਼ ਕਰਾਉਣੀ ਸੀ, ਉਹ ਬੰਦ ਸੀਗਾ ਵਾਸ਼ਿੰਗ ਵਾਲਾ। ਉਸੇ ਬੱਤੀ ਦੇ ਦੁਬਾਰਾ ਮਿਲ ਗਿਆ ਮੈਨੂੰ, ਯਾਨੀ ਕਿ ਦੋ ਜਾਂ ਤਿੰਨ ਮਿੰਟ ਦੇ ਵਿੱਚ ਹੀ।
ਫਿਰ ਜੀ?
ਉੱਥੇ ਦੋ ਮੋਟਰਸਾਈਕਲ, ਇੱਕ ਮੋਟਰਸਾਈਕਲ ਤੇ ਇੱਕ ਲੇਡੀਜ਼ ਤੇ ਇੱਕ ਬੰਦਾ ਮਿਲੇ। ਉਹਨਾਂ ਨੇ ਫਿਰ ਮੇਰੀ ਗੱਡੀ ਲੌਕ ਕੀਤੀ। ਕਹਿੰਦੇ ਬਾਬਾ ਜੀ ਕੀ ਪੁੱਛਦੇ ਸੀ ਤੁਹਾਨੂੰ? ਕਹਿੰਦੇ ਬਾਬਾ ਜੀ ਬਹੁਤ ਪਹੁੰਚੇ ਹੋਏ ਆ, ਸਾਡੇ ਨਾਲ ਅੱਖ ਨਹੀਂ ਮਿਲਾਉਂਦੇ, ਸਾਡੀਆਂ ਅੱਖਾਂ ਖਰਾਬ ਹੋ ਗਈਆਂ ਸੀ, ਬਾਬਾ ਜੀ ਨੇ ਆਸ਼ੀਰਵਾਦ ਦਿੱਤਾ ਤੇ ਠੀਕ ਹੋ ਗਏ ਸੀ।
ਜੀ।
ਇੱਕ ਦੋ ਮਿੰਟ ਹੀ ਗੱਲਾਂ ਕਰਦੇ, ਬਹੁਤ ਬਾਬੇ ਦੀ ਤਾਰੀਫ ਕੀਤੀ ਉਹਨਾਂ ਨੇ। ਇੰਨੇ ਚ ਉੱਥੇ ਬਾਬਾ ਜੀ ਦੁਬਾਰਾ ਫਿਰ ਆ ਗਿਆ ਕਨੈਕਟਰ ਸਾਈਡ ਤੇ।
ਅੱਛਾ, ਫਿਰ ਫਿਰ ਬਾਬਾ ਜੀ ਆ ਗਏ। ਹਾਂ।
ਤੇ ਹਾਂ, ਬਾਬਾ ਜੀ ਨੇ ਉਹਨਾਂ ਨੂੰ ਫਟਕਾਰ ਲਾਈ ਮੇਰੇ ਸਾਹਮਣੇ, ਤੁਸੀਂ ਪਿੱਛੇ ਹਟ ਜਾਓ, ਤੁਹਾਡੇ ਨਾਲ ਮੈਂ ਗੱਲ ਨਹੀਂ ਕਰਨੀ। ਐਦਾਂ ਦੀਆਂ ਗੱਲਾਂ ਕਰਦਾ ਰਿਹਾ ਤੇ ਬਾਬੇ ਨੇ ਮੈਨੂੰ ਕਿਹਾ, ਮੈਨੂੰ ਥੋੜਾ ਅੱਗੇ ਤੱਕ ਜਾਣਾ, ਕਹਿੰਦਾ ਰਸਤੇ ਛੱਡ ਦੇ। ਮੈਂ ਕਿਹਾ ਚਲੋ ਬਾਬਾ ਜੀ ਬੈਠੇ, ਕੋਈ ਗੱਲ ਨਹੀਂ।
ਉਤਾਰਿਆ ਕਿੱਥੇ ਫਿਰ?
ਰਜਿੰਦਰਾ ਕਾਲਜ ਦਾ ਗੇਟ ਟੱਪਣ ਸਾਰ ਕਹਿੰਦਾ ਮੈਨੂੰ ਸਾਈਡ ਤੇ ਲਾ ਦਿਓ। ਮੈਂ ਕਿਹਾ ਬਾਬਾ ਜੀ ਤੁਸੀਂ ਅੱਗੇ ਅੱਡੇ ਤੇ ਜਾਣਾ ਹੋਊਗਾ। ਨਹੀਂ, ਕਹਿੰਦਾ ਅੱਜ ਤੋਂ ਬਾਅਦ ਬਾਬਾ ਜੀ ਪੈਦਲ ਮਾਰਚ ਕਰਨਗੇ।
ਫਿਰ ਕੀ ਹੋਇਆ?
ਹਾਂ,
ਤੁਹਾਡੇ ਤੋਂ ਗਹਿਣੇ ਕਿਵੇਂ ਲਏ ਉਹਨਾਂ ਨੇ?
ਬਾਬਾ ਜੀ ਉਤਰ ਬਾਬਾ ਉਤਰਦਾ ਪਿਆ ਸੀ ਮੇਰੀ ਗੱਡੀ ਚੋਂ, ਇੰਨੇ ਚ ਮੋਟਰਸਾਈਕਲ ਵਾਲਾ ਦੁਬਾਰਾ ਫਿਰ ਉੱਥੇ ਆ ਗਿਆ। ਉਹ ਆ ਕੇ ਫਿਰ ਬਾਬੇ ਦੇ ਪੈਰੀਂ ਪੈ ਗਏ, ਬਾਬੇ ਸਾਨੂੰ ਮਾਫ ਕਰ ਦਿਓ, ਮਾਫ ਕਰ ਦਿਓ। ਹੈਂ, ਪਹਿਲਾਂ ਤਾਂ ਫਟਕਾਰ ਲਾਈ, ਮੁੜ ਕੇ ਆ ਲੈ ਜਾ ਤੈਨੂੰ ਮਾਫ ਕਰਦਾ ਪੁੱਤ।
ਜਿਹੜਾ ਤੁਹਾਡੇ ਤੋਂ ਸੋਨਾ ਲਿਆ, ਉਹ ਉਹਨਾਂ ਨੇ ਕਿਵੇਂ ਲਿਆ ਫਿਰ?
ਉਹ ਕਿਵੇਂ ਲਿਆ?
ਉਹਨਾਂ ਉਤਰਨ ਲੱਗੇ, ਫਿਰ ਬਾਬੇ ਨੇ ਮੈਨੂੰ ਇੱਕ ਪੱਥਰ ਜਿਹਾ ਦਿੱਤਾ ਹੈਗਾ। ਪੱਥਰ ਦੇ ਕੇ ਕਹਿੰਦਾ ਦਸ ਦੇ ਨੋਟ ਚ ਲਪੇਟ ਲੈ। ਦਸ ਦੇ ਨੋਟ ਚ ਲਪੇਟ ਕੇ ਉਹਨਾਂ ਨੂੰ ਘਰੇ ਲੈ ਜੀ। ਨਾਲੇ ਉਹਨਾਂ ਨੂੰ ਦਸ ਪੱਥਰ ਦਿੱਤਾ, ਦਸ ਦੇ ਨੋਟ ਚ ਉਹਨਾਂ ਦਾ ਲਪੇਟਤਾ ਇੱਕ। ਹੂੰ ਮੁੜ ਕੇ ਕ- ਕਾਗਜ਼ ਦਿੱਤਾ ਉਹਨਾਂ ਨੂੰ, ਉਹਨਾਂ ਦਾ ਕਾਗਜ਼ ਚ ਲਪੇਟ ਲਿਆ, ਨਾਲ ਉਹਦਾ ਕੜਾ ਲਵਾ ਲਿਆ ਦੂਜੇ ਬੰਦੇ ਦਾ ਵੀ। ਹੂੰ ਕਹਿੰਦਾ ਆਲਾ ਸਵਰਨ ਪਾਤਾ ਵਿੱਚ ਇਹਦੇ ਤੇ ਆਲੇ ਚੱਕ ਤੂੰ ਭੱਜ ਜਾ, ਤੇਰੀ ਮੌਜ ਹੋ ਜੂਗੀ।
ਤੁਹਾਡੇ ਨਾਲ ਕੀ ਹੋਇਆ?
ਮੁੜ ਕੇ ਮੈਨੂੰ ਵੀ ਇਹ ਕਾਗਜ਼ ਲਪੇਟ ਕੇ ਉਹਨੇ ਦੇਤਾ, ਕਹਿੰਦਾ ਆਲੇ ਇਸ ਰੱਖ ਲੈ। ਤੇ ਉਹ ਕਾਗਜ਼ ਮੇਰੇ ਤੋਂ ਲੈ ਕੇ ਇੱਕ ਵਾਰੀ ਮੈਨੂੰ ਰੁਮਾਲ ਜਿਹਾ ਦੇਤਾ। ਉਦੋਂ ਮੁੜ ਕੇ ਮੈਨੂੰ ਪਤਾ ਕਿ ਮੈਂ ਰੁਮਾਲ ਖੋਲ ਕੇ ਦੇਖਿਆ, ਮੈਂ ਕਿਹਾ ਚਾਹੇ ਦੇਖੀਏ ਕੀ ਹੈ। ਉਹ 'ਚ ਕੁਛ ਵੀ ਨਹੀਂ, ਘਾਹ ਪੂਜਾ ਸੀਗਾ। ਮੈਂ ਆਪਣਾ ਹੱਥ ਨਹੀਂ ਨਿਗਾਹ ਮਾਰੀ ਤੇ ਮੇਰੇ ਅੰਗੂਠੀ ਵੀ ਹੈ ਨਹੀਂ ਤੇ ਕੜਾ ਵੀ ਹੈ ਨਹੀਂ।
ਤੁਹਾਨੂੰ ਪਤਾ ਹੀ ਲੱਗਿਆ ਤੁਹਾਡਾ ਸਮਾਨ?
ਨਹੀਂ ਨਹੀਂ, ਮੈਂ ਬਾਅਦ ਚ ਦੇਖਿਆ ਉਹ।
ਕਿੰਨੇ ਤੋਲੇ ਦੇ ਸੀ ਅੰਗੂਠੀ, ਕਿੰਨੇ ਤੋਲੇ ਦਾ ਕੜਾ ਸੀ?
ਸਾਢੇ ਤਿੰਨ ਤੋਲੇ ਦਾ ਕੜਾ ਜਾਂਦਾ ਜਾਂ ਤੇ ਕੋਈ ਇੱਕ ਤੋਲੇ ਦੇ ਕਰੀਬ ਦੀ ਅੰਗੂਠੀ ਹੈ ਕੋਈ।
ਉਹ ਜਿਹੜੇ ਤੁਹਾਨੂੰ ਲੱਗਦਾ ਵੀ ਜਿਹੜੀ ਲੇਡੀਜ਼ ਤੇ ਉਹ ਸੀਗੇ ਨਾਲ, ਉਹ ਰਲੇ ਹੋਏ ਸੀ, ਤੁਹਾਨੂੰ ਇਹ ਲੱਗਦਾ?
ਹਾਂਜੀ, ਉਹ ਇਸ ਨਾਲ ਬਦਲੇ ਹੋਏ ਜਿਹੜੇ ਉਹਨਾਂ ਦਾ ਕੋਈ ਡਰਾਮਾਬਾਜ਼ੀ ਹੈ ਇੱਦਾਂ ਦਾ।
ਜਿਵੇਂ ਦਿਨ ਦਿਹਾੜੇ ਇਸ ਤਰ੍ਹਾਂ ਦੀ ਘਟਨਾ ਵਾਪਰੇਗੀ, ਕਿਵੇਂ ਦੇਖਦੇ ਆ ਇਸਨੂੰ?
ਉਹ ਜੀ ਕਾਨੂੰਨ ਵਿਵਸਥਾ ਦੇ ਉੱਤੇ ਹੈ, ਇਦਾਂ ਦੇ ਅਨਸਰ ਹੈਗੇ ਆਪਣੇ ਸ਼ਹਿਰ ਦੇ ਵਿੱਚ ਕੰਮ ਕਰਦੇ ਆ ਕੋਈ ਇਹਨਾਂ ਨੂੰ। ਤੇ ਜਦੋਂ ਉੱਥੇ ਮੌਕੇ ਤੇ ਪਹੁੰਚ ਦੇਖਿਆ ਤੇ ਹਾਜੀ ਨਾਲ ਆਪਣੇ ਕੈਮਰੇ ਵੀ ਕਹਿੰਦੇ ਜੀ ਖਰਾਬ ਹੋਏ ਪਏ ਆ, ਜਿਹੜੇ ਚੌਂਕ ਦੇ ਵਿੱਚ ਲੱਗਣੇ ਹੋਣੇ ਚਾਹੀਦੇ ਸੀਗੇ, ਉਹ ਕੈਮਰੇ ਵੀ ਕੰਮ ਨਹੀਂ ਕਰਦੇ ਉਹਨਾਂ ਦੇ।
ਲੱਗਦਾ ਵੀ ਜਿਹੜੇ ਸ਼ਹਿਰ ਵਿੱਚ ਕੈਮਰੇ ਸਰਕਾਰੀ ਲੱਗੇ ਹੋਏ ਆ ਉਹ ਚੱਲਦੇ ਨੇ, ਇਹ ਵੀ ਬੜਾ ਵੱਡਾ ਸਵਾਲ ਆ, ਹਨਾ?
ਬਿਲਕੁਲ ਸਵਾਲ ਹੈਗਾ ਜੀ ਉਹ।
ਇੱਕ ਲੋਕਾਂ ਨੂੰ ਕੀ ਕਹਿਣਾ ਚਾਹੁੰਦਾ ਹੈ, ਜਿਵੇਂ ਤੁਸੀਂ ਉਹਨਾਂ ਨੂੰ ਗੱਡੀ 'ਚ ਬਿਠਾ ਲਿਆ, ਨਹੀਂ ਬਿਠਾਉਣਾ ਚਾਹੀਦਾ ਇਸ ਤਰ੍ਹਾਂ?
ਵੀ ਇਸ ਤਰ੍ਹਾਂ ਦੇ ਨਹੀਂ ਬਿਠਾਉਣਾ ਚਾਹੀਦਾ ਜੀ। ਮੈਂ ਪਹਿਲੇ ਵੀ ਕਿਸੇ ਨੂੰ ਬਿਠਾਉਂਦਾ ਹੁੰਦਾਗਾ, ਕੋਈ ਕੁਦਰਤੀ ਗੱਲ ਹੈ ਜਾਂ ਕਿਸਮਤ ਇਦਾਂ ਦੀ ਸੀ ਮੇਰੀ ਕਿ ਮੇਰੇ ਨਾਲ ਘਟਨਾ ਵਾਪਰ ਗਈ।
ਹਾਲਾਂਕਿ ਦੇ ਦੇਖੋ, ਹੁਣ ਤੱਕ ਮੇਰੇ ਨਾਲ ਰਵੱਈਆ ਬਹੁਤ ਵਧੀਆ ਹੈ।
ਪੁਲਿਸ ਦਾ ਰਵੱਈਆ ਕਿਸ ਤਰ੍ਹਾਂ ਤੁਸੀਂ ਆਏ ਹੋ?
ਉਮੀਦ ਹੈ ਕਿ ਆਪਣਾ ਮ- ਉਹਨਾਂ ਨੂੰ ਲੱਭ ਕੇ ਚੋਰਾਂ ਨੂੰ।
ਇੱਕ ਪੰਦਰਾਂ ਅਗਸਤ ਆ, ਅ, ਪੁਲਿਸ ਕਹਿ ਰਹੀ ਆ, ਸਰਕਾਰ ਵੀ ਕਹਿ ਰਹੀ ਵੀ ਪੰਦਰਾਂ ਅਗਸਤ ਨੂੰ ਲੈ ਕੇ ਸਖਤੀ ਵਰਤੀ ਜਾ ਰਹੀ ਆ, ਪਰ ਦੂਸਰੇ
ਨਹੀਂ, ਕੋਈ ਕੋਈ ਸਖਤੀ ਵਾਲਾ ਕੋਈ ਨਹੀਂ ਦਿਖ ਰਿਹਾ ਜੀ। ਸਾਰੇ ਚੌਂਕ ਖਾਲੀ ਪਏ ਹੈ, ਕਿਤੇ ਕੋਈ ਪੁਲਿਸ ਨਜ਼ਰ ਨਹੀਂ ਆ ਰਹੀ ਜੀ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਮਾਮਲਾ, ਜਿਹੜੀ ਘਟਨਾ ਵਾਪਰੀ ਹੈ?
ਮੈਂ ਜੀ ਹੌਲਦਾਰ ਦਰਸ਼ਨ ਸਿੰਘ ਤੇ ਬੱਸ ਸਟੈਂਡ ਚੌਂਕੀ ਲੱਗਿਆ ਹੋਇਆ ਜੀ। ਤੇ ਘਟਨਾ ਜੀ ਅੱਜ ਸਾਨੂੰ ਕਾਲ ਆਈ ਸੀਗੀ ਆਪਣੇ ਕੰਟਰੋਲ ਰੂਮ ਤੋਂ ਵੀ ਐਂ ਕਰਕੇ ਕਿਸੇ ਨਾਲ ਕੋਈ ਖੋਹ ਦੀ ਵਾਰਦਾਤ ਹੋਈ ਹੈ, ਤੇ ਅਸੀਂ ਉਹ ਮੌਕੇ ਤੇ ਗਏ ਸੀਗੇ। ਉਹਨਾਂ ਨੇ ਦੱਸਿਆ ਵੀ ਸਾਡਾ ਕੜਾ ਤੇ ਇੱਕ ਛਾਪ ਸੀਗੀ ਤੇ ਉਹ ਮਤਲਬ ਕਿਸੇ ਨੇ ਕੋਈ ਸੰਘਾ ਸੰਘੂ ਕੇ ਕੋਈ ਉਹਨਾਂ ਤੋਂ ਲੈ ਲਿਆ। ਉਹਨਾਂ ਨੇ ਉਹਨੂੰ ਲਿਫ਼ਟ ਦਿੱਤੀ ਸੀ ਕਾਰ ਦੇ ਵਿੱਚ। ਉਹ ਆਪਦੀ ਕਾਰ ਕੂਰ ਤੋਂ ਆਉਣ ਜਾ ਰਹੇ ਸੀਗੇ ਤੇ ਉਹਨਾਂ ਨੇ ਮਤਲਬ ਉੱਥੇ ਅੱਜ ਆਪਣੇ ਹਾਜੀ ਰਤਨ ਚੌਕ ਤੋਂ ਉਹਨਾਂ ਨਾਲ ਬੈਠ ਗਏ ਉਹ, ਤੇ ਮੁੜ ਕੇ ਆ ਕੇ ਰਜਿੰਦਰਾ ਕਾਲਜ ਉਤਰ ਗਏ ਉਹ। ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਹਾਜੀ ਰਤਨ ਚੌਕ ਤੋਂ ਲਿਆ ਜਾਂ ਆ ਕੇ ਰਜਿੰਦਰਾ ਕਾਲਜ ਲਿਆ।
ਘਟਨਾ ਦਾ ਕਿਵੇਂ ਪਤਾ ਲੱਗਿਆ ਤੁਹਾਨੂੰ? ਕੰਟਰੋਲ ਰੂਮ ਤੇ ਆਏਗਾ ਜਿਹਨੇ ਜਿਹਨਾਂ ਘਟਨਾ ਵਾਪਰੀ ਉਹਨਾਂ ਨੇ ਫੋਨ ਕੀਤਾ?
ਉਹ ਨਹੀਂ, ਕੰਟਰੋਲ ਰੂਮ ਤੋਂ ਫੋਨ ਆਇਆ ਸਾਨੂੰ, ਉਹਨਾਂ ਨੇ ਕੰਟਰੋਲ ਰੂਮ ਤੇ ਫੋਨ ਕੀਤਾ ਹੋਣਾ।
ਤੇ ਕਿਸ ਤਰ੍ਹਾਂ ਦੇ ਪਹਿਰਾਵੇ 'ਚ ਸੀਗੇ ਜਿਹੜੇ ਉਹ?
ਉਹਨੇ ਦੱਸਿਆ
ਉਹ ਇਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਵੀ ਬਾਬਾ ਟਾਈਪ ਸੀ ਕੋਈ, ਮਤਲਬ ਉਹਨਾਂ ਨੇ ਕੋਈ ਨੀਲੇ ਨੀਲੇ ਰੰਗ ਦਾ ਕੋਈ ਮਤਲਬ ਚੋਲਾ ਜਿਹਾ ਪਾਇਆ ਹੋਇਆ ਸੀਗਾ, ਤੇ ਉਹਨਾਂ ਦੇ ਨਾਲ ਪਿੱਛੇ ਕੋਈ ਮੋਟਰਸਾਈਕਲ ਵਾਲੇ ਵੀ ਆਏ ਸੀ, ਜਿਹਦੇ ਨਾਲ ਇੱਕ ਲੇਡੀਜ਼ ਸੀ ਤੇ ਇੱਕ ਮਤਲਬ ਜੈਂਟ ਸੀਗਾ, ਤੇ ਨਾਲ ਸ਼ਾਇਦ ਉਹ ਕਹਿੰਦੇ ਬੱਚਾ ਵੀ ਸੀਗਾ।
ਟੋਟਲ ਕਿੰਨੇ ਕੁ ਦੀ ਖੋਹ ਹੋਈ?
ਟੋਟਲ ਇਹ ਕਹਿੰਦੇ ਵੀ ਸਾਢੇ ਕੁ ਤਿੰਨ ਤੋਲੇ ਦਾ ਸ਼ਾਇਦ ਕੜਾ ਸੀਗਾ ਤੇ ਮਤਲਬ ਅੱਧੇ ਕੁ ਤੋਲੇ ਦੀ ਸ਼ਾਪ ਸੀਗੀ।
ਤੇ ਤੁਸੀਂ ਕਿਸ ਤਰ੍ਹਾਂ ਕਾਰਵਾਈ ਕਰਨ ਜਾਂਚ
ਕਾਰਵਾਈ ਕਰ ਰਹੇ ਹਾਂ ਅਸੀਂ ਜੀ, ਕੈਮਰੇ ਕੂਮਰੇ ਚੈੱਕ ਕਰ ਰਹੇ ਹਾਂ। ਅਸੀਂ ਮੌਕੇ ਤੇ ਵੀ ਇਹਨਾਂ ਦੀ ਦੁਕਾਨ ਤੇ ਗਏ ਸੀ, ਪਰ ਦੁਕਾਨ ਤੇ ਕਹਿੰਦੇ ਵੀ ਨਹੀਂ, ਖੋਹ ਸਾਡੀ ਉੱਥੇ ਹੋਈ ਆ। ਫਿਰ ਅਸੀਂ ਉੱਥੇ ਮੌਕੇ ਤੇ ਹੁਣ ਜਾ ਕੇ ਆਏ, ਜਗ੍ਹਾ ਵੇਖ ਕੇ ਆਏਗੇ, ਤੇ ਜਿਵੇਂ ਜਿਵੇਂ ਕੈਮਰੇ ਤੱਕ ਕੋਈ ਪਤਾ ਲੱਗਦਾ ਵੀ ਇੱਥੋਂ ਦੇ ਲੰਘੇ ਹੋਣਗੇ, ਉੱਥੇ ਅਸੀਂ ਉਹ ਫੋਨ ਚੈੱਕ ਕਰਾਂਗੇ।
ਅੱਛਾ, ਜਿਸ ਤਰ੍ਹਾਂ ਪੰਦਰਾਂ ਅਗਸਤ ਤੇ ਗਏ ਆਪਣੇ ਪੀਸੀਆਰ ਜਗ੍ਹਾ ਜੇ ਨਾਕੇ ਤੇ ਲੱਗੀ ਹੋਈ ਹੈ, ਉੱਥੇ ਪੀਸੀਆਰ ਵਾਲਾ ਕੋਈ ਹੈ ਨਹੀਂ ਸੀ ਮੌਕੇ ਤੇ?
ਪੀਸੀਆਰ ਮੌਕੇ ਤੇ ਆਪਾਂ ਅਸੀਂ ਮੌਕੇ ਤੇ ਪਹੁੰਚ ਗਏ ਸੀ, ਪੀਸੀਆਰ ਵਾਲੇ ਮੌਕੇ ਤੇ ਆ ਗਏ ਸੀਗੇ, ਪਰ ਉਹਨਾਂ ਨੇ ਜਦੋਂ ਆ ਕੇ ਕਾਲ ਹੀ ਆਪਣੇ ਘਰ ਆ ਕੇ ਕੀਤੀ ਹੈ।
ਕਿੰਨੇ ਵਜੇ ਦੱਸੀ ਇਹ ਘਟਨਾ, ਕਿੰਨੇ ਵਜੇ ਹੋਈ ਹੈ?
ਇਹ ਸ਼ਾਇਦ ਤਕਰੀਬਨ ਸਾਢੇ ਕੁ ਤਿੰਨ ਵਜੇ ਦੀ ਗੱਲ ਹੈ ਜੀ।
ਠੀਕ ਹੈ।